ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਨਗਰ ਨਿਗਮ ਅੰਮ੍ਰਿਤਸਰ ਤੇ ਹਲਕਾ ਚੰਡੀਆਲਾ ਅਧੀਨ ਆਉਂਦੇ ਪਿੰਡ ਖੰਡਕੋਟ ਸਰਦਾਰਾ ਵਾਲੀ ਨਸੀ શ્રી ਗੁਰੂ ਤੇਗ ਬਹਾਦਰ ਖਾਲਸਾ ਪਬਲਿਕ ਸਕੂਲ ਦੇ ਬਾਹਰ ਟੁੱਟੀ ਸੜਕ ਕੰਦਾ ਪਾਣੀ ਤੇ ਚਿੱਕੜ ਦੇ ਕਾਰਨ ਬੱਚਿਆਂ ਨੂੰ ਆਨ ਜਾਣ ਵਿੱਚ ਬਹੁਤ ਪ੍ਰੋਬਲਮ ਹੁੰਦੀ ਹੈ ਜਿਸ ਨਾਲ ਚਾਰੇ ਪਾਸੇ ਕੱਟਾ ਤੇ ਧੂੜ ਦੇ ਅੰਬਾਰ ਫੈਲ ਜਾਂਦੇ ਹਨ ਜਿਸ ਕਾਰਨ ਬੱਚਿਆਂ ਦੇ ਕੱਪੜੇ ਤੇ ਲਿਬੜਦੇ ਹਨ ਨਾਲ ਹੀ ਉਹਨਾਂ ਨੂੰ ਸਾਹ ਲੈਣ ਵਿੱਚ ਵੀ ਮੁਸ਼ਕਲ ਹੁੰਦੀ ਹੈ ਸਕੂਲ ਦੇ ਇੰਚਾਰਜ ਮਨਮੋਹਨ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਬੜੀ ਵਾਰ ਇਲਾਕੇ ਦੇ ਐਮ.ਐਲ.ਏ. ਜੀਵਨਜੋਤ ਕੌਰ ਤੇ ਹਲਕਾ ਚੰਡੀਆਲਾ ਤੋਂ ਇਸ ਇਲਾਕੇ ਦੇ ਵਿਧਾਇਕ ਤੇ ਪੰਜਾਬ ਸਰਕਾਰ ਵਿੱਚ ਕੈਬਨਿਟ ਮੰਤਰੀ ਹਰਪਜਨ ਸਿੰਘ ਏ.ਟੀ.ਓ. ਕੋਲ ਅਪੀਲ ਦਲੀਲ ਤੇ ਫਰਿਆਦ ਵੀ ਕਰ ਚੁੱਕੇ ਹਨ ਪਰ ਕੋਈ ਵੀ ਮਸਲਾ ਹੱਲ ਨਹੀਂ ਹੋਇਆ ਇਹ ਛੜਕੜੀ ਦਾ ਦਬੁਰਜੀ ਤੋਂ ਲੈ ਕੇ ਪਤੇਪੁਰ ਤੱਕ ਜਾਂਦੀ ਹੈ ਠੀਕ ਹੈ ਇਹਦੇ ਵਿੱਚ ਕਿਨਾ ਕਈ ਪਿੰਡ ਆਉਂਦੇ ਆ ਠੀਕ ਹੈ 7 ਕਿਲੋਮੀਟਰ ਵਾਇਆ ਪੈ ਜਾਂਦਾ ਹੈ ਠੀਕ ਹੈ ਇਨੂ ਬਣੀ ਇਹਨੂੰ ਪੁੱਟੀ ਨੂੰ 7-8 ਮਹੀਨੇ ਹੋ ਗਏ ਆ 8 ਮਹੀਨੇ ਹੋ ਗਏ ਇਹਨੂੰ ਪੁੱਟੀ ਨੂੰ ਠੀਕ ਆ ਇਹਦੇ ਵਿੱਚ ਕੋਈ ਨਹੀਂ ਰੋੜਾ ਖੜ ਜਾਂਦੇ ਆ ਹੁਣ ਆ ਵੇਖੋ ਠੀਕ ਆ ਕੀ ਬੰਡਿਆ ਹਾਲ ਇੱਕ ਖਾਨਕੋੜ ਪਿੰਡ ਸਾਡਾ ਠੀਕ ਆ ਸਾਡੇ ਹਲਕੇ ਦਾ ਈਡੀਓ ਸਾਹਿਬ ਮੰਤਰੀ ਆ ਠੀਕ ਆ ਉਹ ਕਿਉਂ ਨਹੀਂ ਇਹ ਪਿੰਡ ਵਾਲੇ ਮੇ ਦਾ ਠੀਕ ਆ ਗਾਰਡਨ ਵੀ ਉਹਦੇ ਉਹਦੇ ਹਿੱਸੇ ਆਉਂਦੀ ਆ ਠੀਕ ਆ ਤੇ ਜਿਮਿੰਟ ਕੋ ਵੀ ਉਹਦੇ ਹਿੱਸੇ ਆਉਂਦੀ ਆ ਤੇ ਉਹਦੇ ਤਿੰਨ ਮੰਤਰੀ ਆ ਤਿੰਨਾਂ ਮਤੇ ਚ ਕੋਈ ਨਹੀਂ ਕੰਮ ਕਰ ਰਿਹਾ ਠੀਕ ਆ ਇਨੋਂ ਹੈ ਕਿ ਕਿੰਨੇ ਆਪ ਕਿੰਨਾ ਸਾਡੇ ਬੱਚਿਆਂ ਨੂੰ ਸਾਡੇ ਬੱਚਿਆਂ ਨੂੰ ਤੰਗੀ ਜਿਹੜੀ ਆਉਣੀ ਆਉਣੀ ਆ ਠੀਕ ਹੈ ਸਾਡੇ ਸਾਨੂੰ ਆਪ ਤੰਗੀ ਹੁੰਦੀ ਇੱਥੇ ਅਸੀਂ ਬੱਚੇ ਲੈਣ ਅਸੀਂ ਮੰਗ ਕਰਦੇ ਆ ਕਿ ਕਿਨਾ ਇਹਨੂੰ ਖੇਤੀ ਬਣਾਇਆ ਜਾਵੇ ਦੇਖਿਆ ਅ ਟਿੱਪਰ ਲੱਗੇ ਇੱਥੇ ਖਾਨਕੋੜ ਰੋੜਾ ਉਹਦਾ ਹੀ ਪਿਆ ਵਾ ਕਿਉਂ ਨਹੀਂ ਖਿਲਾਰ ਦੇ ਇਹਨਾਂ ਨੂੰ ਚੜਕ ਬਣਾਉਣ ਨਾ ਠੀਕ ਹੈ ਈਡੀਓ ਸਾਹਿਬ ਕਿਉਂ ਨਾ ਉਹਨੂੰ ਉਹਨੂੰ ਆਪਣਾ ਮਹਿਕਮਾ ਵਾ ਉਹਦ ਕੋ ਅਸੀਂ ਤਾਂ ਬਹੁਤ ਵਾਰ ਅਥਾਰਟੀਜ਼ ਨੂੰ ਅਪਰੋਚ ਕੀਤਾ ਹੈ ਸਭ ਤੋਂ ਵੱਡੀ ਦਿੱਕਤ ਇਹ ਹੈ ਕਿ ਸੜਕ ਉਸਾਰੀ ਦਾ ਕੰਮ ਬੜੇ ਚਿਰ ਦਾ ਸ਼ੁਰੂ ਹੋਇਆ ਜਿਹੜਾ ਕੰਪਲੀਟ ਹੀ ਨਹੀਂ ਹੋ ਰਿਹਾ ਬਹੁਤ ਟਾਈਮ ਹੋ ਗਿਆ ਬੜੀ ਵਾਰ ਇਹਨਾਂ ਨੂੰ ਕੰਪਲੇਨਟ ਕੀਤੀ ਆ ਵੀ ਜੇ ਪੋਟ ਪਟਈਆ ਕੀਤਾ ਤੁਸੀਂ ਕੁਝ ਤੇ ਇਹਨੂੰ ਸੂਤਰ ਕਰੋ ਠੀਕ ਕਰਕੇ ਜਾਓ ਤਾਂ ਕਿ ਨੁਕਸਾਨ ਨਾ ਹੋਵੇ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਵੀ ਇਹ ਐਸਾ ਜ਼ੋਨ ਹੈ ਜਿੱਥੇ ਸਕੂਲ ਕਾਲਜ ਦਾ ਬਹੁਤ ਵੱਡਾ ਕੈਂਪਸ ਹੈ ਤੇ ਕਾਫੀ ਬੱਚੇ ਜਿਹੜੇ ਆ ਉਹ ਕਮਿਊਟ ਕਰਦੇ ਨੇ ਮਾਰਨਿੰਗ ਵੀ ਕਰਦੇ ਨੇ ਈਵਨਿੰਗ ਦੁਪਹਿਰੇ ਵੀ 2:30 ਵਜੇ ਤੋਂ ਬਾਅਦ ਬਹੁਤ ਬੱਚਾ ਇੱਥੋਂ ਲੰਘਦਾ ਹੈ ਇਸੇ ਨੂੰ ਸਾਡੇ ਸਕੂਲ ਦਾ ਬੱਚਾ ਨਹੀਂ ਆ ਹੋਰ ਲਾਗੇ ਪਾਸੇ ਸਕੂਲਾਂ ਦੇ ਬੱਚੇ ਵੀ ਇੱਥੋਂ ਗਾਰਡਨ ਚੋ ਖਾਨਕੋਟ ਦੇ ਬੱਚੇ ਨੇ ਹੋਰ ਸਕੂਲਾਂ ਚ ਵੀ ਪੜ੍ਹਦੇ ਨੇ ਜਿਹੜੇ ਉਹ ਵੀ ਇਸ ਰਾਸ ਨੂੰ ਰਸਤੇ ਨੂੰ ਵਰਤਦੇ ਨੇ ਪਹਿਲੀ ਪ੍ਰੋਬਲਮ ਤਾਂ ਇਹ ਸੀ ਵੀ ਸੜਕ ਨਹੀਂ ਸੀ ਬਣ ਰਹੀ ਉਹ ਪ੍ਰੋਬਲਮ ਸੋਲਵ ਨਹੀਂ ਹੋਈ ਦੂਜੀ ਪ੍ਰੋਬਲਮ ਇਹ ਕ੍ਰੀਏਟ ਹੋ ਗਈ ਵੀ ਇੱਕ ਤਾਂ ਇੱਥੇ ਮਹਿੰਦਰਾ ਦਾ ਸਟੋਰ ਬਣ ਗਿਆ ਗੱਡੀਆਂ ਦਾ ਹੁਣ ਇਹ ਡਰਾਈਵਰ ਜਿਹੜੇ ਆ ਟਰੱਕਾਂ ਤੋਂ ਲਾ ਕੇ ਜੀਟੀ ਰੋਡ ਤੇ ਟਰੱਕ ਜਿਹੜੀ ਜਿਹੜੀ ਵੀ ਇਹਨਾਂ ਨੇ ਗੱਡੀਆਂ ਲਿਆਉਣੀਆਂ ਹੁੰਦੀਆਂ ਨੇ ਉਤੋਂ ਡਰਾਈਵਰ 헤ਟ ਸਿਰ ਇੱਕ ਦੇ ਪਿੱਛੇ ਇੱਕ ਭਜਾਈ ਲਿਆਉਂਦੇ ਆ ਸੜਕਾਂ ਪੀੜੀਆਂ ਨੇ ਨਾ ਉਹ ਦੇਖਦੇ ਵੀ ਸਪੀਡ ਲਿਮਿਟ ਕੀ ਹੈ ਕੀ ਇਹ ਹੋਣੀ ਚਾਹੀਦੀ ਕੀ ਨਹੀਂ ਹੋਣੀ ਚਾਹੀਦੀ ਨਾ ਉਹ ਏਸੀ ਦਾ ਧਿਆਨ ਰੱਖਦੇ ਨੇ ਵੀ ਇਹ ਟਾਈਮ ਸਕੂਲ ਦੇ ਬੱਚਿਆਂ ਦੇ ਆਉਣ ਜਾਂਦਾ ਵਾ ਏਟਲੀਸਟ ਇਸ ਸਮੇਂ ਤਾਂ ਆਵਾਜਾਈ ਇਹਨਾਂ ਦੀ ਗੱਡੀਆਂ ਦੀ ਕਮਰਸ਼ੀਅਲ ਗੱਡੀਆਂ ਦੀ ਬੰਦ ਹੋਵੇ ਉਹ ਵੀ ਨਹੀਂ ਹੁੰਦੀ ਸਕੂਲ ਤੋਂ ਅੱਗੋਂ ਦੀ ਮੇਕੇ ਨੂੰ ਚਾਰ ਪੰਜ ਪਿੰਡਾਂ ਨੂੰ ਕੇਲਾ ਜੀਵਨ ਸਿੰਘ ਤੇ ਫਤਿਹਪੁਰ ਨੂੰ ਲਿੰਕ ਰੋਡ ਪੈਂਦੀ ਹੈ ਇੱਥੇ ਸਕੂਲ ਤੇ ਕਾਲਜ ਦੀ ਬਿਲਡਿੰਗ ਹੈ ਉਹਦੇ ਸਾਹਮਣੇ ਮੈਨੂੰ ਨਹੀਂ ਸਮਝ ਆਉਂਦੀ ਕਿ ਕਿਸ ਤਰ੍ਹਾਂ ਇਹਨਾਂ ਨੇ ਜਿਹੜਾ ਮਹਿੰਦਰਾ ਵਾਲਿਆ ਸ਼ੋਰੂਮ ਨੂੰ ਇਜਾਜ਼ਤ ਦੇ ਦਿੱਤੀ ਆ ਬਹੁਤ ਹੈ ਵਹੀਕਲ ਉਹਨਾਂ ਦੇ ਆਉਂਦੇ ਨੇ ਬਹੁਤ ਤੇਜ਼ ਆਉਂਦੇ ਨੇ ਤੇ ਨਾਲ ਹੀ ਸੀਮਿੰਟ ਦਾ ਪਲਾਂਟ ਵੀ ਇਹਨਾਂ ਦਾ ਲੱਗਾ ਆ ਜਿੱਥੇ ਕੇ ਅੰਦਰ ਪਾਊਡਰ ਬਣ ਕੇ ਮਿੱਟੀ ਉੱਡਦੀ ਆ ਸਾਰਾ ਦਿਨ ਬਹੁਤ ਬੁਰੀ ਹਾਲਤ ਵਿੱਚ ਬੱਚੇ ਰਹਿੰਦੇ ਨੇ ਬਰੇ ਹਾਲਾਤ ਚ ਰਹਿੰਦੇ ਨੇ ਜਿੱਦੋਂ ਜਾਇਦ ਕਰਦੇ ਨੇ ਵੀ ਕਿਉਂ ਇਸ ਤਰ੍ਹਾਂ ਹਾਸਾ ਹੋ ਗਿਆ ਤੇ ਮੈਂ ਅੱਜ ਆ ਖਾਨਕੋਟ ਚੌਕ ਜਿਹੜਾ ਕਿ ਇੱਕ ਇਹ ਬੜੀ ਰਜਵਾਂ ਭਰੀ ਛੜਕਿਆ ਹੈ ਜਿਹੜੀ ਬੁਲਜੀ ਚ ਆਉਂਦੀ ਹੈ ਤੇ ਨਾਲ ਹੀ ਇਹ ਇੱਥੋਂ ਇਹ ਹਾਈਵੇ ਪਠਾਨਕੋਟ ਖਾਨਕੋਟ ਨੂੰ ਜਾਂਦੀ ਹੈ ਇਸ ਸੜਕ ਦੇ ਜਗ੍ਹਾ ਜਗ੍ਹਾ ਤੇ ਟੋਏ ਤੇ ਗੰਦਗੀ ਤੇ ਪਾਣੀ ਤੇ ਚਿੱਕੜ ਇੰਨਾ ਜ਼ਿਆਦਾ ਹੈ ਕਿ ਇੱਥੋਂ ਆਉਣ ਜਾਣ ਲੱਗਿਆ ਲੋਕਾਂ ਨੂੰ ਬਹੁਤ ਮੁਸ਼ਕਲ ਹੁੰਦੀ ਹੈ ਖਾਸ ਕਰਕੇ ਇੱਥੇ ਸ੍ਰੀ ਗੁਰੂ ਤੇਗ ਬਹਾਦਰ ਸਕੂਲ ਤੇ ਸ੍ਰੀ ਗੁਰੂ ਤੇਗ ਬਹਾਦਰ ਕਾਲਜ ਹੈ ਜਿੱਥੇ ਕਿ ਵਿਦਿਆਰਥੀ ਬੱਚੇ ਹੁੰਦੇ ਹਨ ਤੇ ਜਦੋਂ ਬੱਚੇ ਆਉਂਦੇ ਹਨ ਇੱਥੇ ਇੱਕ ਸੀਮਿੰਟ ਦਾ ਡੈਂਪ ਹੈ ਜਿੱਥੋਂ ਵੱਡੇ ਵੱਡੇ ਟਰੱਕ ਇਹਦੀ ਗੁਜਰਦੇ ਹਨ ਤੇ ਉਹਨਾਂ ਦੀ ਧੂੜ ਤੇ ਮਿੱਟੀ ਇੰਨੀ ਜਿਆਦਾ ਉੱੜਦੀ ਹੈ ਕਿ ਛੋਟੇ ਛੋਟੇ ਬੱਚਿਆਂ ਦੇ ਕੱਪੜੇ ਵੀ ਖਰਾਬ ਹੋ ਜਾਂਦੇ ਹਨ ਇੱਥੋਂ ਦੇ ਲੋਕਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਇਸ ਸੜਕ ਨੂੰ ਜਲਦੀ ਤੋਂ ਜਲਦੀ ਰਿਪੇਅਰ ਕੀਤਾ ਜਾਵੇ ਬਣਾਇਆ ਜਾਵੇ ਤੇ ਜਿਹੜੀਆਂ ਇੱਥੇ ਗੱਡੀਆਂ ਅਨਅਧਿਕਾਰਤ ਚੱਲਦੀਆਂ ਹਨ ਵੱਡੀਆਂ ਗੱਡੀਆਂ ਚੱਲਦੀਆਂ ਹਨ ਜਿੰਨਾ ਕਰਕੇ ਬੱਚਿਆਂ ਦੇ ਧੂੜ ਮਿੱਟੀ ਉੱਡ ਕੇ ਉਹਨਾਂ ਦੇ ਉੱਤੇ ਪੈਂਦੀ ਹੈ ਉਹਨਾਂ ਤੋਂ ਇਹਨਾਂ ਨੂੰ ਨਜਾਇਜ਼ ਦਵਾਈ ਜਾਵੇ ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱੱਲਾ ਦੀ ਰਿਪੋਰਟ ਅੰਮ੍ਰਿਤਸਰ